1947 ਦੀ ਵੰਡ ਤੋਂ ਬਾਅਦ ਪਾਕਿਸਤਾਨ ਵਿੱਚ ਚਲੇ ਗਏ ਸ਼੍ਰੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਇਤਿਹਾਸਕ ਗੁਰਦੁਆਰਾ ਸਾਹਿਬ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਲਈ ਬੇਸ਼ੱਕ ਪਾਸਪੋਰਟ ਤੇ ਫੀਸ ਆਦਿ ਦੀਆਂ ਸ਼ਰਤਾਂ ਮੁਕੰਮਲ ਕਰਨ ਤੋਂ ਬਾਅਦ ਹੀ ਸੰਗਤ ਉੱਥੇ ਸ਼ੀਸ਼ ਨਿਵਾਉਣ ਜਾ ਸਕਦੀ ਹੈ, ਪਰ ਡਿਪਟੀ ਕਮਿਸ਼ਨਰ ਗੁਰਦਾਸਪੁਰ ਵੱਲੋਂ ਕੀਤੇ ਇੱਕ ਉਪਰਾਲੇ ਨੇ ਸੰਗਤ ਨੂੰ ਬਿਨਾਂ ਫੀਸ ਤੇ ਪਾਸਪੋਰਟ ਦੇ ਹੀ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਦੀ ਸਹੂਲਤ ਮੁਹੱਈਆ ਕਰਵਾ ਦਿੱਤੀ ਹੈ, ਜਿਸ ਕਾਰਨ ਇਸ ਉਪਰਾਲੇ ਦੀ ਸੰਗਤ ਵੱਲੋਂ ਸ਼ਲਾਘਾ ਕੀਤੀ ਜਾ ਰਹੀ ਹੈ। ਦਰਅਸਲ ਭਾਰਤ ਵਾਲੇ ਪਾਸੇ ਸਥਿਤ ਕੋਰੀਡੋਰ ਵਿੱਚ ਵੱਡੀਆਂ ਟੈਲੀਸਕੋਪ ਦੂਰਬੀਨਾਂ ਰਾਹੀਂ ਸੰਗਤ ਨੂੰ ਸਵੇਰੇ 9 ਵਜੇ ਤੋਂ ਸ਼ਾਮ 5 ਵਜੇ ਤੱਕ ਪਾਕਿਸਤਾਨ ਵਾਲੇ ਪਾਸੇ ਸਥਿਤ ਸ਼੍ਰੀ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਏ ਜਾ ਰਹੇ ਨੇ।
ਦੂਰਬੀਨੇ ਸਰ DC ਸਾਹਿਬ ਨੇ ਲਾਈਆਂ ਜੀ। ਬਹੁਤ ਵਧੀਆ ਉਪਰਾਲਾ ਕੀਤਾ ਜੀ। ਸੰਗਤ ਦੂਰੋਂ ਨੇੜੇ ਆਉਂਦੀ ਹੈ ਜੀ, ਦਰਸ਼ਨ ਕਰਦੀ ਹੈ ਜੀ। ਬਹੁਤ ਕਿਰਪਾ ਮਹਾਰਾਜ ਦੀ, ਦੂਰ ਦੂਰ ਬੰਬੇ ਦਿੱਲੀ ਤੱਕ ਆਉਂਦੀ ਹੈ ਜੀ ਕਈ ਵਾਰ। ਤੇ ਬਹੁਤ ਸੰਗਤ ਦਾ ਧੰਨਵਾਦ ਵੀ ਅਸੀਂ ਕਰਨੇ ਆ ਜੀ, ਨਾਲੇ ਸੰਗਤਾਂ ਦਾ ਅਸੀਂ ਦਰਸ਼ਨ ਵੀ ਕਰਨੇ ਆ। DC ਸਾਹਿਬ ਦਾ ਅਸੀਂ ਧੰਨਵਾਦ ਵੀ ਕਰਨੇ ਆ ਜੀ। ਬੜੀ ਕਿਰਪਾ ਮਹਾਰਾਜ ਦੀ, ਦੂਰੋਂ ਨੇੜੇ ਆ ਕੇ ਸੰਗਤ ਦਰਸ਼ਨ ਕਰਦੀ ਹੈ ਜੀ।
ਪਹਿਲਾਂ ਦੂਰਬੀਨ ਕਿਹੜੀ ਲੱਗੀ ਤੇ ਹੁਣ ਇਹ ਦੂਰਬੀਨ 'ਚ ਕੀ ਫਾਇਦਾ ਵਾ?
ਇਹ 'ਚ ਸਰ ਬਹੁਤ ਫਾਇਦਾ ਜੀ, ਬੜੀ ਦੂਰ ਤੱਕ ਦਿਖਦਾ ਜੀ ਗੁਰਦੁਆਰਾ ਸਾਹਿਬ ਦਾ ਸਾਰਾ ਹੀ। ਪਹਿਲਾਂ ਸਰ ਛੋਟੀ ਸੀ, ਉਹਦੇ 'ਚ ਥੋੜ੍ਹੀ ਦਿੱਕਤ ਆਉਂਦੀ ਸੀ ਜੀ, ਉਹਦੇ ਨਾਲ ਕੋਈ ਗੱਲ ਨਹੀਂ। ਹੁਣ ਤੇ ਸੰਗਤਾਂ ਬਹੁਤ ਖੁਸ਼ ਆ ਜੀ।
ਤੇ ਸਵੇਰੇ ਕਿੰਨੇ ਵਜੇ ਦੂਰਬੀਨ ਲਾਉਂਦੇ ਤੇ ਸ਼ਾਮੀ ਕਿੰਨੇ ਤੱਕ?
ਇਹ ਸਾਰਾ ਅਸੀਂ 8:30 ਵਜੇ ਆ ਜਾਂਦੇ ਆ ਜੀ ਤੇ 5 ਵਜੇ ਦਾ ਸਾਰਾ ਸਾਡਾ ਟਾਈਮ ਹੈ, 6 ਵਜੇ ਆਉਂਦੇ ਆ ਜੀ। 6 ਵਜੇ ਇੱਥੇ ਗੁਰਦੁਆਰਾ ਸਾਹਿਬ ਰੱਖ ਦਿੰਦੇ ਜੀ ਅਸੀਂ।
ਇਹਦਾ ਰੱਖ ਰਖਾਅ ਫਿਰ?
ਗੁਰਦੁਆਰਾ ਸਾਹਿਬ ਰੱਖ ਕੇ ਸੇਫਟੀ ਵਿੱਚ ਰਹਿੰਦੀਆਂ ਜੀ, ਸਵੇਰੇ ਆ ਕੇ ਫਿਰ ਲਾ ਦੀਆਂ ਜੀ ਅਸੀਂ।
ਇਹ ਸਰ DC ਸਾਹਿਬ ਗੁਰਦਾਸਪੁਰ ਵੱਲੋਂ ਲਗਾਈਆਂ ਗਈਆਂ ਸਰ, ਤੇ ਤਕਰੀਬਨ 400-500 ਬੰਦਾ ਮਤਲਬ ਡੇਲੀ ਸੰਗਤ ਜਿਹੜੀ ਆ ਇੱਥੇ ਦਰਸ਼ਨ ਕਰਨ ਆਉਂਦੀ ਆ। ਇਹ ਸਰ ਟੈਲੀਸਕੋਪ ਆ ਸਰ, ਇਹਦੀ ਰੇਂਜ ਕੋਈ 4-5 ਕਿਲੋਮੀਟਰ ਤੱਕ ਹੈਗੀ ਸਰ। ਹਾਂਜੀ।
ਤੇ ਫਿਰ ਸਵੇਰੇ ਕਿੰਨੇ ਵਜੇ ਆਉਂਦੇ ਤੇ ਸ਼ਾਮੀ ਕਿੰਨੇ ਵਜੇ ਹਟਦੀ ਦੂਰਬੀਨ?
ਅਸੀਂ ਸਰ ਸਵੇਰੇ 9 ਵਜੇ ਆਈਦਾ ਬਈ ਤੇ ਸ਼ਾਮੀ ਵੈਸੇ 5 ਵਜੇ ਤੱਕ ਸਾਡਾ ਟਾਈਮ ਹੈਗਾ ਵਾ, ਪਰ ਅਸੀਂ ਸੰਗਤ ਵੱਲੋਂ ਮਤਲਬ ਸੰਗਤ ਦੇ ਦਰਸ਼ਨ ਵਾਸਤੇ ਅੱਧਾ ਘੰਟਾ ਪੌਣਾ ਘੰਟਾ ਵੱਧ ਲਾਈਦਾ ਜੀ, 6 ਕੁ ਵਜੇ ਦੇ ਤਕਰੀਬ ਲਾ ਦਈਦੀ ਆ।
ਰੋਜ਼ਾਨਾ ਕਿੰਨੀ ਸੰਗਤ ਆਉਂਦੀ ਦੇਖਣ?
ਰੋਜ਼ਾਨਾ ਸਰ ਇਹੋ ਹੀ ਕੋਈ 400-500।
ਦਰਸ਼ਨ ਕਰਨ ਆਏ ਸੀ ਜੀ। ਬਹੁਤ ਵਧੀਆ ਉਪਰਾਲਾ ਹੈ ਜੀ ਸਰਕਾਰ ਦਾ, DC ਸਾਹਿਬ ਦਾ, ਜਿਹੜਾ ਇਹਨਾਂ ਨੇ ਕੀਤਾ। ਜਿਹੜੇ ਨਹੀਂ ਵੀ ਉੱਧਰ ਜਾ ਸਕਦੇ ਉਹ ਦੂਰਬੀਨਾਂ ਦੇ ਰਾਹੀਂ ਦਰਸ਼ਨ ਕਰ ਸਕਦੇ। ਬੜਾ ਵਧੀਆ ਹੈ ਜੀ ਇਹ ਉਪਰਾਲਾ। ਇਹੋ ਜਿਹੇ ਹੋਰ ਉਪਰਾਲੇ ਕਰਨੇ ਚਾਹੀਦੇ ਸਰਕਾਰ ਨੂੰ।
ਪਹਿਲਾਂ ਜਿਹੜੀਆਂ ਦੂਰਬੀਨਾਂ ਸੀ ਉਹ ਦੂਸਰੀਆਂ ਸੀਗੀਆਂ, ਮੈਨੂਅਲ ਸੀਗੀਆਂ। ਇਹ
ਹਾਂਜੀ, ਇਹ ਵਧੀਆ, ਇਹ 'ਚ ਸਾਫ਼ ਦਿਸਦਾ ਬਿਲਕੁਲ। ਇਹ ਨਾਲੇ ਵਧੀਆ ਹੈ ਜੀ ਉਪਰਾਲਾ, ਬਹੁਤ ਵਧੀਆ ਕੀਤਾ ਹੈ।
ਜਿਹੜੀ ਸ਼ਰਤ ਰੱਖੀ ਗਈ ਆ $20 ਦੀ ਜਾਂ ਪਾਸਪੋਰਟ ਦੀ, ਉਹਦੇ ਬਾਰੇ ਕੀ ਕਹਿਣਾ?
ਹਾਂਜੀ, ਉਹ ਤਾਂ ਸਰਕਾਰਾਂ ਦੇ ਇਹ ਕੰਮ ਹੈ ਜੀ, ਜੋ ਹੁਣ ਕਰਨਗੇ ਦੇਖ ਕੇ ਸਿਕਿਉਰਿਟੀ ਰੀਜ਼ਨ ਤੋਂ ਜੋ ਵੀ ਹੁੰਦਾ।
ਲੱਗਦਾ ਉਹ ਸ਼ਰਤ ਖਤਮ ਕਰਨੀ ਚਾਹੀਦੀ ਹੈ ਜਿਹੜਾ ਆਮ ਲੋਕ
ਹਾਂ, ਉਹਦੇ ਨਾਲ ਖਤਮ ਕਰਨ ਨਾਲ ਇਹ ਹੋਏਗਾ ਕਿ ਜਿਹੜੇ ਸੰਗਤ ਕੋਲ ਨਹੀਂ ਪਾਸਪੋਰਟ ਹੈਗੇ ਉਹ ਵੀ ਜਾ ਸਕਣਗੇ ਦਰਸ਼ਨ ਕਰਨ ਵਾਸਤੇ।
ਆਪਾਂ ਜਲੰਧਰ ਤੋਂ ਆਏ ਆ ਜੀ ਦਰਸ਼ਨ ਕਰਨ, ਤੇ ਆਹ ਸਰਕਾਰ ਨੂੰ ਚਾਹੀਦਾ ਜਿਹੜਾ $20 ਦੀ ਇਹਨਾਂ ਨੇ ਮੰਗ ਰੱਖੀ ਆ, ਉਹ ਨਹੀਂ ਰੱਖਣੀ ਚਾਹੀਦੀ।
ਕਿਹੜੀ ਜਗ੍ਹਾ ਤੋਂ ਆਏ?
ਆਪਾਂ ਫੇਰ ਆਮ ਸੰਗਤ ਜਾ ਸਕਦੀ ਦਰਸ਼ਨ ਕਰਨ। ਹਾਂਜੀ।
ਕਿੰਨਾ ਕੁ ਵਧੀਆ ਲੱਗਾ ਵੀਡੀਓ ਦਰਸ਼ਨ ਕਰਕੇ?
ਹਾਂਜੀ, ਬਹੁਤ ਵਧੀਆ। ਇੱਥੇ ਦੂਰਬੀਨਾਂ ਰੱਖੀਆਂ ਇਹਨਾਂ ਨੇ ਹਾਈਟੈਕ, ਵਧੀਆ ਦਰਸ਼ਨ ਹੋ ਜਾਂਦੇ ਇਹਨਾਂ। ਹਾਂਜੀ, ਸਰਕਾਰ ਨੂੰ ਉਹਦੇ ਲਈ ਕੋਈ ਉੱਦਾਂ ਦਾ ਤਿਆਰ ਕਰਨੀ ਚਾਹੀਦੀ ਵਿਧੀ ਵੀ ਪਾਸਪੋਰਟ ਦੀ ਲੋੜ ਨਾ ਪਵੇ, ਆਮ ਸੰਗਤ ਜਾ ਸਕੇ ਦਰਸ਼ਨ ਕਰਨ।
ਇਹ ਗੁਰਦਾਸਪੁਰ ਜ਼ਿਲ੍ਹੇ ਤੋਂ ਆਏ ਹਾਂ ਜੀ। ਇੱਥੇ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਆਏ ਹਾਂ ਜੀ।
ਕਿਵੇਂ ਦਾ ਲੱਗਾ ਜੀ ਇੱਥੇ?
ਬਹੁਤ ਵਧੀਆ ਜੀ, ਇਹ ਬਹੁਤ ਵਧੀਆ ਉਪਰਾਲਾ ਆਪਣੀ ਇੰਡੀਅਨ ਗਵਰਨਮੈਂਟ ਦਾ ਤੇ ਪਾਕਿਸਤਾਨ ਗਵਰਨਮੈਂਟ ਦਾ। ਬਹੁਤ ਜਿਵੇਂ ਕੋਈ ਬੰਦੇ ਦਰਸ਼ਨ ਨਹੀਂ ਕਰ ਸਕਦੇ, ਉਹ ਪਾਸਪੋਰਟ ਰਾਹੀਂ ਵੀ ਦਰਸ਼ਨ ਕਰ ਸਕਦੇ ਆ। ਉਹ ਫੋਰਨ ਦੇ ਬੰਦੇ ਆਉਂਦੇ, ਉਹ ਵੀ ਦਰਸ਼ਨ ਕਰ ਸਕਦੇ ਆ। ਦੂਰੋਂ ਦੂਰੋਂ ਇੱਥੇ ਦੁਨੀਆ ਆਉਂਦੀ ਹੈ ਜੀ।
ਜਿਹੜੀਆਂ ਦੂਰਬੀਨਾਂ ਲਗਾਈਆਂ ਗਈਆਂ, ਉਹਨੂੰ ਕਿਵੇਂ ਦੇਖਦੇ ਜੀ ਇੱਥੇ?
ਬਹੁਤ ਅੱਛਾ ਜੀ, ਇਹ DC ਸਾਹਿਬ ਦਾ ਬਹੁਤ ਵਧੀਆ ਉਪਰਾਲਾ ਹੈ। ਜੇ ਕੋਈ ਬਜ਼ੁਰਗ ਬੰਦਾ ਆਉਂਦਾ, ਇੱਥੋਂ ਤੱਕ ਦਰਸ਼ਨ ਕਰਨ ਲਈ, ਉਹ ਦੇਖ ਸਕਦਾ ਜੀ।
ਜਿਹੜੀ 20 ਡਾਲਰ ਦੀ ਸ਼ਰਤ ਰੱਖੀ ਗਈ ਆ, ਉਹ ਕਿੱਦਾਂ ਦੇਖਦੇ ਜੀ?
ਉਹ ਦੇਖੋ ਸਰ, ਉਹ ਤੇ ਦੋਵਾਂ ਕੰਟਰੀਆਂ ਦੀ ਆਪਣੀ ਸਹਿਮਤੀ ਨਾਲ ਹੋਇਆ ਹੈ, ਕਿਉਂਕਿ ਇਹ ਤੇ ਉਹਨਾਂ ਦੀ ਵੀ ਕੋਈ ਮਜਬੂਰੀ ਹੈ, ਇਸ ਕਰਕੇ ਇਹਦੇ ਗੌਰਮੈਂਟਾਂ ਦੀ ਸਹਿਮਤੀ ਨਾਲ ਹੋਇਆ ਜੀ।